ਹੋਇਆ ਸੀ, ਦੱਸਿਓ।
ਭਾਜੀ, ਪਿੰਡ ਇੱਕ ਬਜ਼ੁਰਗ ਆਪਣੇ ਸਾਡੇ ਗੁਆਂਢ 'ਚ ਸੀਗੇ, ਉਹਨਾਂ ਦੀ ਡੈਥ ਹੋ ਗਈ। ਅਬਾਊਟ 74 ਸਾਲ ਦੇ ਸੀਗੇ ਲੇਡੀਜ਼, ਤੇ ਉਹਨਾਂ ਦੀ ਅਸੀਂ ਡੈੱਡ ਬੋਡੀ ਰੱਖਣੀ ਸੀ ਤਾਂ ਇੱਥੇ ਹਸਪੀਟਲ ਆਏ ਸੀਗੇ ਤੇ ਮਤਲਬ ਕਿ 7:30 ਦੇ ਕਰੀਬ ਡੈਥ ਹੋਈ। 7:50 ਤੇ ਅਸੀਂ ਆਏ ਹਾਂ। 7:50 ਤੇ ਇੱਥੇ ਡਾਕਟਰ ਜਿਹੜੇ ਡਿਊਟੀ ਤੇ ਸੀਗੇ ਹਿਮੰਗ, ਉਹਨਾਂ ਨਾਲ ਗੱਲ ਵੀ ਹੋਈ ਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜਲਦੀ ਲੈ ਆਇਓ ਤੇ ਕਿ ਮੇਰੀ ਡਿਊਟੀ 8 ਵਜੇ ਖਤਮ ਹੋ ਜਾਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਵੇਟ ਕਰੋਗੇ, ਅਸੀਂ ਹੁਣ ਇੱਥੋਂ ਵਾਪਸ ਪਿੰਡ ਜਾਣਾ, ਬੋਡੀ ਲੈ ਕੇ ਆਉਣੀ, ਉਹਨਾਂ ਦੇ ਡਾਕੂਮੈਂਟ ਵੀ ਚੱਕਣੇ, ਟਾਈਮ ਤਾਂ ਲੱਗਦਾ ਆਉਣ ਜਾਣ ਨੂੰ। ਅਸੀਂ ਫੇਰ ਵੀ ਜਿੰਨਾ ਰਸ਼ ਕਰ ਸਕੇ, ਅਸੀਂ ਮੈਨੂੰ ਲੱਗਦਾ ਅਪਰੋਕਸੀਮੇਟਲੀ 8:07 ਤੇ ਇੱਥੇ ਪਹੁੰਚ ਗਏ ਹਾਂ ਤੇ ਉਹਨਾਂ ਨੇ ਸਾਡੀ ਵੇਟ ਨਹੀਂ ਕੀਤੀ ਹੈਗੀ। ਜਦੋਂ ਉਹਨਾਂ ਨੂੰ ਇੱਥੇ ਆ ਕੇ ਕਾਲ ਕੀਤੀ, ਜਿੱਦਾਂ ਜਿਹੜੇ ਇੱਥੇ ਡਿਊਟੀ ਤੇ ਸੀਗੇ ਕਲਾਸ 4, ਉਹਨਾਂ ਨੇ ਉਹਨਾਂ ਨਾਲ ਗੱਲ ਕਰਵਾਈ ਤੇ ਕਾਲ ਕੀਤੀ, ਉਹਨਾਂ ਨੇ ਮੂਹਰੇ ਸਿੱਧਾ ਹੀ ਕਹਿ ਤਾ ਕਿ ਮੈਂ ਨਹੀਂ ਆ ਸਕਦਾ, ਤੁਸੀਂ ਜਿਹੜੀ ਮੇਰੇ ਤੇ ਕੰਪਲੇਨ ਕਰਨੀ ਕਰ ਲਓ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਮੇਰੀ ਡਿਊਟੀ 8 ਵਜੇ ਮੁੱਕ ਗਈ, ਮੈਂ 5 ਮਿੰਟ ਵੇਟ ਕੀਤੀ ਆ, ਤੁਸੀਂ ਨਹੀਂ ਆਏ, ਮੈਂ ਚਲਾ ਗਿਆ।
ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਇਸ ਵੇਲੇ?
ਪ੍ਰਸ਼ਾਸਨ ਤੋਂ ਤਾਂ ਪਹਿਲਾਂ ਇਹ ਮੰਗਿਆ ਜੀ, ਲਗਭਗ 3 ਮਹੀਨੇ ਤੋਂ ਇਸ ਹਸਪੀਟਲ ਦੀ ਜਿਹੜੀ ਹਾਲਤ ਹੈ ਇੰਨੀ ਖਸਤਾ ਆ। ਕੋਈ ਪੇਸ਼ੈਂਟ ਰਾਤ ਨੂੰ ਆਉਂਦਾ ਆ 8 ਵਜੇ ਤੋਂ ਬਾਅਦ, ਤਾਂ ਕੋਈ ਐਮਰਜੈਂਸੀ ਵੀ ਹੋ ਜਾਵੇ ਤਾਂ ਕੋਈ ਡਾਕਟਰ ਹੀ ਹੈ ਨਹੀਂ, ਜਿੰਦਾ ਲੱਗਾ ਹੁੰਦਾ। ਜੇ ਕੋਈ ਅੰਦਰ ਹੈਗਾ ਆ, ਦਰਵਾਜ਼ਾ ਖੜਕਾਉਂਦੇ ਲੋਕ ਰੌਲਾ ਪਾਉਂਦੇ ਤਾਂ ਕਹਿੰਦੇ ਜੀ ਫਗਵਾੜੇ ਚਲੇ ਜਾਓ। ਪਹਿਲਾਂ ਇਸ ਤੋਂ ਪਹਿਲਾਂ ਜਦੋਂ ਸੀਗਾ 24 ਘੰਟੇ ਹਸਪੀਟਲ ਫੈਸਿਲਿਟੀ ਸੀਗੀ, ਜੇ ਕੋਈ ਰਾਤ ਨੂੰ ਐਮਰਜੈਂਸੀ ਹੁੰਦੀ ਫਸਟ ਏਡ ਦੇ ਕੇ ਭਾਵੇਂ ਭੇਜ ਦਿੰਦੇ ਸੀ ਆਪਣੇ ਫਗਵਾੜੇ, ਪਰ ਐਟਲੀਸਟ ਕੁਛ ਤਾਂ ਹੈ ਸੀਗਾ। ਹੁਣ ਤਾਂ ਬਿਲਕੁਲ ਹੀ ਹੈ ਨਹੀਂ, ਕੋਈ ਫਸਟ ਏਡ ਦੇਣ ਨੂੰ ਵੀ ਹੈ ਨਹੀਂਗਾ।
ਇਹ ਜੀ ਮੈਂ ਪਿੰਡ ਨਰੂੜ ਤੋਂ ਆ ਜੀ, ਪੰਚ ਤੇ ਨਾਲ ਪੰਚਾਇਤ ਸਾਰੇ ਖੜੇ ਆ ਮੈਂਬਰ। ਤੇ ਸਾਡੇ ਪਿੰਡ ਦੀ ਇੱਕ ਬਜ਼ੁਰਗ ਔਰਤ ਸੀ ਜਿਨ੍ਹਾਂ ਦੀ ਡੈਥ ਹੋ ਗਈ ਆ 7:30 ਵਜੇ ਸ਼ਾਮ ਨੂੰ, ਤੇ 8 ਕੁ ਵਜੇ ਡਾਕਟਰ ਦੀ ਡਿਊਟੀ ਸੀ, PANSTA- ਹਸਪੀਟਲ ਆ ਜਿਹੜਾ ਸਰਕਾਰੀ, ਤੇ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਡੈੱਡ ਬੋਡੀ ਲੈ ਕੇ ਆਉਣੀ ਆ, ਫਰੀਜ਼ਰ ਵਿੱਚ ਰੱਖਣੀ ਆ, ਕਿਉਂਕਿ ਇਹਨਾਂ ਦੇ ਬੇਟੇ ਜਿਹੜੇ ਆ ਬਾਹਰ ਆ, ਵਿਦੇਸ਼ ਵਿੱਚ ਆ, ਤੇ ਉਹਨਾਂ ਨੂੰ 1-2 ਦਿਨ ਲੱਗ ਜਾਣੇ ਆਉਣ ਨੂੰ। ਤੇ ਉਹ ਦੇਖ ਲਓ ਵੀ ਡਾਕਟਰ 8 ਵਜੇ ਦੌੜ ਗਿਆ, ਇਹ 5 ਕੁ ਮਿੰਟ ਥੋੜ੍ਹਾ ਲੇਟ ਹੋ ਗਏ ਆ, ਉਹ ਇੱਕ 5 ਮਿੰਟ ਵੀ ਨਹੀਂ ਵੇਟ ਕੀਤੀ ਉਹਨੇ। ਤੇ ਹੁਣ ਜਦੋਂ ਲੈ ਕੇ ਆਏ ਆ ਤੇ ਇਹਨਾਂ ਦੀ ਬੇਟੀ ਜਿਹੜੀ ਆ, ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਨੂੰ ਇਹਨਾਂ ਦੀ ਸ਼ਕਲ ਵੀ ਨਹੀਂ ਦਿਖਾਲੀ ਹੈਗੀ, ਕਿਉਂਕਿ ਡੈੱਡ ਬੋਡੀ ਰੱਖਣੀ ਸੀ, ਡਾਕਟਰ ਨੇ ਚਲੇ ਜਾਣਾ ਸੀ, ਉਹ 5 ਮਿੰਟ ਵੇਟ ਨਹੀਂ ਕੀਤੀ। ਤੇ ਐਡਾ ਵੱਡਾ ਹਸਪੀਟਲ ਬਣਿਆ ਹੋਇਆ ਆ ਜਿਹਦੀ ਹਾਲਤ ਇੰਨੀ ਜ਼ਿਆਦਾ ਮਾੜੀ ਆ, ਐਮਰਜੈਂਸੀ ਵਿੱਚ ਹੁਣ ਬੰਦਾ ਕਿੱਥੇ ਡੈੱਡ ਬੋਡੀ ਲੈ ਕੇ ਜਾਊਗਾ? ਤੇ ਹੁਣ ਜਾਂ ਫਿਰ ਭਾਮ ਪਿੰਡ ਆ, 15-20 ਕਿਲੋਮੀਟਰ ਦੂਰ ਆ, ਫਿਰ ਉੱਥੇ ਲੈ ਕੇ ਜਾਣੀ ਪਊਗੀ। ਹੁਣ ਫੋਨ ਕੀਤਾ ਆ ਉੱਪਰ SMO ਨੂੰ, ਹੋਰ ਡਾਕਟਰ ਜਿਹੜੇ ਵੱਡੇ ਆ ਉਹਨਾਂ ਨੇ ਹੁਣ ਹਾਮੀ ਭਰੀ ਆ, ਤੇ ਹੁਣ ਉਹ ਕਹਿੰਦੇ ਆ ਵੀ ਅਸੀਂ ਡੈੱਡ ਬੋਡੀ ਇੱਥੇ ਰਖਾ ਦੇਵਾਂਗੇ।
ਠੀਕ ਹੈ। ਹੁਣ ਠੀਕ ਹੈ,
ਹਾਂਜੀ, ਪਹਿਲਾਂ ਜਵਾਬ ਦੇ ਦਿੱਤਾ ਇਹਨਾਂ ਨੇ। ਕਿੰਨਾ ਪਰੇਸ਼ਾਨ ਹੋਏ ਆ ਅੰਕਲ ਵਿਚਾਰੇ, ਬਜ਼ੁਰਗ ਆ, ਇਹਨਾਂ ਦੇ ਹਸਬੈਂਡ ਸੀ ਜਿਹੜੇ, ਤੇ ਉਹ ਇਕੱਲੇ ਆ। ਹੁਣ ਇਕੱਲਾ ਬੰਦਾ ਬਜ਼ੁਰਗ ਸਿਆਣਾ ਕੁਛ ਨਹੀਂ ਕਰ ਸਕਦਾ ਜੀ।
ਕਰ ਸਕਦਾ ਜੀ।
ਤੇ ਇਹੀ ਕੰਪਲੇਂਟ ਆ ਕਿ ਹਸਪੀਟਲ ਨੂੰ ਵਧੀਆ ਕੀਤਾ ਜਾਵੇ ਵੀ ਆਉਣ ਵਾਲੇ ਟਾਈਮ 'ਚ ਇੱਦਾਂ ਦੀ ਕਿਸੇ ਹੋਰ ਨੂੰ ਪਰੇਸ਼ਾਨੀ ਨਾ ਹੋਵੇ ਜੀ। ਹਾਂਜੀ, ਨਹੀਂ ਹੈਗੀ। ਇਹ ਹਸਪੀਟਲ ਸ਼ਾਮ ਨੂੰ 8 ਵਜੇ ਬੰਦ ਹੋ ਜਾਂਦਾ ਆ ਤੇ ਸਵੇਰ ਨੂੰ 10 ਵਜੇ ਖੁੱਲ੍ਹਦਾ ਆ।
ਹਾਂਜੀ।
ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਬਹੁਤ ਪਰੇਸ਼ਾਨੀ ਆ। ਜੇ ਐਮਰਜੈਂਸੀ ਕਿਸੇ ਨੂੰ ਕੁਝ ਹੁੰਦੀ ਆ ਤੇ ਫਿਰ ਕਿੱਥੇ ਜਾਣਾ ਜੀ, ਹਨਾ ਜੀ?
ਨਹੀਂ ਬੰਦ ਕਾਹਤੇ
ਤੇ ਇਹ ਇਦਾਂ ਸਰਕਾਰੀ ਪ੍ਰਾਪਰਟੀ ਆ, ਇਹਨੂੰ ਇਦਾਂ ਬੰਦ ਕਰਨ ਦਾ ਫਿਰ ਕੀ ਫਾਇਦਾ ਹੈ ਜੀ, ਹਨਾ? ਪਹਿਲਾਂ ਚੱਲਦਾ ਸੀ ਪਰ ਹੁਣ ਇਹ ਬਿਲਕੁਲ ਬੰਦ ਆ ਜੀ, ਸ਼ਾਮ ਨੂੰ ਬੰਦ ਹੋ ਜਾਂਦਾ 8 ਵਜੇ।
ਮਤਲਬ ਤੁਹਾਡੀ ਲੋਕਾਂ ਦੀ ਇਹੀ ਡਿਮਾਂਡ ਹੈ ਕਿ ਵੀ 24 ਘੰਟੇ ਚੱਲਣਾ ਚਾਹੀਦਾ।
ਬਿਲਕੁਲ ਜੀ, ਹੁਣ ਰਾਤ ਨੂੰ ਜਦੋਂ ਐਮਰਜੈਂਸੀ ਹੋ ਗਈ, ਇਹ ਸ਼ਹਿਰ ਨੂੰ ਲਿਜਾਣ ਲਈ ਅੱਧਾ ਘੰਟਾ 1 ਘੰਟਾ ਲੱਗ ਜਾਂਦਾ ਆ, ਤੇ ਐਮਰਜੈਂਸੀ ਦੇ ਵਿੱਚ ਜਦੋਂ ਹੁੰਦੀ ਤੁਹਾਨੂੰ ਪਤਾ ਵੀ 1 ਮਿੰਟ ਵੀ ਬਹੁਤ ਕੀਮਤੀ ਹੁੰਦਾ ਆ ਉਸ ਟਾਈਮ ਤੇ ਜੀ। ਸੋ ਬੇਨਤੀ ਆ ਜੀ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਨੂੰ 24 ਘੰਟੇ ਓਪਨ ਕੀਤਾ ਜਾਵੇ ਤਾਂ ਜੋ ਜਿਹੜੇ ਸਾਰੇ ਪਿੰਡ ਇਲਾਕਾ ਵਾਸੀ ਆ ਉਹਨਾਂ ਲਈ ਸਹੂਲਤ ਹੋਵੇ ਪ੍ਰੋਪਰ, ਤਾਂ ਐਮਰਜੈਂਸੀ ਵਿੱਚ ਉਹ ਆਪਣਾ ਇਲਾਜ ਕਰਾ ਸਕਣ, ਇੱਥੋਂ ਫਸਟ ਏਡ ਲੈ ਕੇ ਹੀ ਗਾਹਾਂ ਸ਼ਹਿਰ ਵਿੱਚ ਐਡਮਿਟ ਹੋ ਸਕਦੇ ਆ ਜੀ।
ਠੀਕ ਹੈ, thank you.